ਇਹ ਜੀ ਭਗਵੰਤ ਮਾਨ ਸਾਹਿਬ ਆ ਜੋ, ਇਹਦੀ ਗੱਲ ਹੀ ਨਾ ਛੱਡੋ। ਇਹ ਇੱਕ ਡਰਾਮੇਬਾਜ਼ ਹੈ, ਸ਼ਰਾਬੀ ਹੈ, ਇਹ ਸ਼ਰਾਬੀਆਂ ਦਾ ਪ੍ਰਧਾਨ ਹੈ।
ਸਾਡੀ ਮਾਰਕੀਟ ਕਮੇਟੀ ਤੇ ਜਿੰਨਾ ਵੀ ਇਹਨਾਂ ਦਾ ਅਮਲਾ ਫੈਲਾ, ਉਹ ਕਹਿੰਦੇ ਆ ਕਿ ਪ੍ਰਾਈਵੇਟ ਇੱਕ ਵੀ ਜਿਹੜਾ ਦਾਣਾ ਉਹ ਨਹੀਂ ਵਿਕਦਾ, ਸਾਰਾ ਹੀ ਸਰਕਾਰੀ ਖਰੀਦ ਚ ਪੈਂਦਾ। ਇਸ ਕਰਕੇ ਉਹਨਾਂ ਦਾ ਪਿੱਟ ਸਿਆਪਾ ਕਰਨ ਵਾਸਤੇ ਆਏ।
ਇਹ ਮਾਰਕੀਟ ਕਮੇਟੀ ਵਾਲਿਆਂ ਦਾ ਪੁਤਲਾ ਜੀ ਤਦ ਫੂਕਿਆ ਕਿ ਇਹ ਦੋ ਦੋ ਹੱਥੀਂ ਲੁੱਟ ਕਰਦੇ ਆ। ਚਾਲੀ ਸਾਲਾਂ ਤੋਂ ਸਾਨੂੰ ਝੂਠ ਤੇ ਝੂਠ, ਝੂਠ ਤੇ ਝੂਠ ਹੀ ਸਾਡੇ ਮਾਰੀ ਗਏ ਆ। ਸਾਡੇ ਮਜੀਠੇ ਦੇ ਵਿੱਚ ਲੋਕ ਸ਼ਰਾਬ ਪੀ ਕੇ ਮਰ ਗਏ, ਉਹਨਾਂ ਨੂੰ ਇਹਨੇ ਮੁਆਵਜ਼ਾ ਦਿੱਤਾ ਜੀ ਦਸ ਦਸ ਲੱਖ, ਤੇ ਕਿਸਾਨ ਜਿਹੜੇ ਦਰਿਆ 'ਚ ਡੁੱਬ ਕੇ ਮਰ ਗਏ ਹੜ੍ਹਾਂ 'ਚ, ਉਹਨਾਂ ਨੂੰ ਚਾਰ ਚਾਰ ਲੱਖ। ਦੱਸੋ ਇਹ ਤੋਂ ਕੀ ਉਮੀਦ ਕਰ ਸਕਦੇ ਆ? ਆਂਦੇ ਵੀ ਆਪਣਾ ਨੌ ਮਾਸ ਦਾ ਰਿਸ਼ਤਾ ਹੈ, ਕਈ ਵਾਰ ਨਾ ਨੌ ਉਂਗਲ 'ਚ ਖੁੱਭ ਜਾਵੇ ਨਾ, ਰਾਤ ਸੌਣ ਨਹੀਂ ਦਿੰਦਾ। ਇਹ ਸਾਨੂੰ ਰਾਤ ਸੌਣ ਨਹੀਂ ਦਿੱਤਾ, ਫਿਰ ਸਾਨੂੰ ਨੌ ਹੀ ਵਢਾਉਣਾ ਪਿਆ। ਉਹਦਾ ਕਸੂਰ ਨਹੀਂ, ਕਸੂਰ ਸਾਡਾ। ਸਾਡੇ ਨਾਲ ਇਹ ਬਹਿੰਦਾ ਹੁੰਦਾ ਸੀ, ਬਹਿ ਕੇ ਗੱਲ ਕਰਦਾ ਹੁੰਦਾ ਸੀ, ਬਾਪੂ ਮੇਰਾ ਰਾਜ, ਕੇਲੇ ਵੀ ਲੈ ਕੇ ਆਉਂਦਾ ਸੀ, ਇਤੋਂ ਕੇਲੇ ਵੀ ਖਾਦੇ ਆ, ਬਾਪੂ ਮੇਰਾ ਰਾਜ ਲਿਆਓ, ਤੁਹਾਡੇ ਖੁੰਡਾਂ ਤੋਂ ਰਾਜ ਚੱਲੂਗਾ, ਤੁਹਾਡੀਆਂ ਬੰਬੀਆਂ ਤੋਂ ਰਾਜ ਚਲਾਊਂਗਾ। ਸਾਨੂੰ ਕੀ ਪਤਾ ਸੀ ਇਹਨਾਂ ਕਿਹੜੀਆਂ ਬੰਬੀਆਂ ਤੋਂ ਰਾਜ ਚਲਾਉਣਾ ਹੈ।
ਨਹੀਂ, ਇਹ ਸਰਕਾਰ ਜਿਹੜੀ ਆ, ਇਹਦੇ ਵਿੱਚ ਇਹ ਇਨਵੋਲਵ ਆ ਕਿ ਜਿਹੜੇ ਲੁੱਟ ਕਰਨ ਵਾਲੇ ਆ, ਕੋਈ ਅੱਠ ਦਸ ਬੰਦੇ ਉਹੀ ਹੀ ਆ, ਉਹਨਾਂ ਦੇ ਨਾਲ ਜਿਹੜਾ ਮਾਰਕੀਟ ਕਮੇਟੀ ਅਧਿਕਾਰੀ ਰਲੇ ਆ, ਡੀਐਫਐਸਓ ਰਲਿਆ, ਡੀਐਮਓ ਰਲਿਆ, ਤੇ ਜਿਹੜੇ ਸਾਡੇ ਕੁਆਲਿਟੀ ਇੰਸਪੈਕਟਰ ਉਹ ਰਲੇ ਆ।
ਇੱਥੋਂ ਤੱਕ ਇਹਨਾਂ ਦਾ ਸਤਿਆਨਾਸ਼ ਹੋਇਆ। ਮਾਰਕੀਟ ਕਮੇਟੀ ਦੇ ਕੋਲ ਵੇਖ ਲਓ, ਕਿਤੇ ਪਾਣੀ ਨਹੀਂ ਘੁੱਟ ਵੀ ਪੀਣ ਵਾਲਾ, ਨਾ ਕੋਈ ਇਹਨਾਂ ਦੀ ਫਰਿੱਜ ਚੱਲਦੀ ਆ, ਨਾ ਕੋਈ ਲੈਣ ਨਾ ਕੋਈ ਦੇਣ। ਇਹ ਬਿਲਕੁਲ ਆਪਣਾ ਸੁਧਾਰ ਕਰਨ, ਨਹੀਂ ਤੇ ਇਹਨਾਂ ਨੂੰ ਬਿਲਕੁਲ ਕਾਨਿਆਂ ਵਾਂਗੂ ਹੁਣ ਸਿੱਧੇ ਕਰਾਂਗੇ।
ਇਹ ਅੰਦਾਜ਼ਾ ਲੈ ਲਓ, ਮਿੱਠੀਆਂ ਮਿਰਚਾਂ ਵੇਚਦਾ ਰਿਹਾ ਫਿਲਮਾਂ 'ਚ ਵੇਂਦੇ। ਅਸੀਂ ਆਖਿਆ ਇਹ ਵੈਸੇ ਹੀ ਏ, ਪਰ ਹੁਣ ਸਾਨੂੰ ਪਤਾ ਲੱਗਾ ਮਿੱਠੀਆਂ ਮਿਰਚਾਂ ਕਿਹੜੀਆਂ ਸਾਨੂੰ ਦਿੰਦਾ। ਅੱਜ ਵੀ ਆਖੀ ਜਾਂਦਾ ਮੈਂ ਉਹ ਕਰਤਾ ਜੇ ਕਰਤਾ, ਕੀਤਾ ਨੇ ਕੀ, ਦੱਸੋ ਕੀ ਕੀਤਾ? ਜਿਹੜਾ ਖਨੌਰੀ ਬਾਰਡਰ ਤੇ ਇਹਨੇ ਸਾਡੇ ਨਾਲ ਕੀਤੀ ਹੈ, ਸਾਡੇ ਇਹਨੇ ਭਾਂਡੇ ਬਰਤਨ ਚੁੱਕੇ ਗਏ, ਸਾਡੀਆਂ ਕੌਲੀਆਂ ਚੁੱਕ ਕੇ ਲੈ ਗਿਆ, ਸਾਡੀਆਂ ਟਰਾਲੀਆਂ ਚੁੱਕ ਕੇ ਲੈ ਗਿਆ। ਅਸੀਂ ਤਾਂ ਹੁਣ ਇਹੋ ਹੀ ਆਖਾਂਗੇ, ਮੁੱਖੇ ਚੋਰ ਮੁਰਦਾਬਾਦ, ਪਤੀਲੇ ਚੋਰ ਮੁਰਦਾਬਾਦ। ਅਕਾਲੀਆਂ ਨੇ ਸਾਨੂੰ ਕੁੱਟਿਆ ਤੇ ਲੁੱਟਿਆ, ਪਰ ਇਹਦੇ ਨਾਲੋਂ ਘੱਟ। ਇਹ ਆਂਦਾ ਸੀ ਵੀ ਧਰਨੇ ਨਹੀਂ ਲੱਗਣੇ, ਇਹ ਤੋਂ ਵੱਧ ਲੱਗੇ। ਬਦਲਾਅ ਹੋ ਗਿਆ ਨਾ, ਉਹਨਾਂ ਨਾਲੋਂ ਵੱਧ ਲੱਗੇ ਆ। ਗਾਣਾ ਚੱਲਦਾ ਹੁੰਦਾ ਨਿੱਕੇ ਨਿੱਕੇ ਹੁੰਦੇ ਹਾਂ, ਉਹਨੇ ਕਿਹਾ ਤੂੰ ਨਹੀਂ ਬੋਲਦੀ, ਤੇਰੇ 'ਚ ਨੰਬਰਦਾਰ ਬੋਲਦਾ। ਹੁਣ ਇਹ ਨਹੀਂ ਬੋਲਦਾ, ਉਹ ਕੇਜਰੀਵਾਲ ਆਪਦਾ ਸਭ ਕੁਝ ਗਵਾ ਬੈਠਾ, ਹੁਣ ਆ ਕੇ ਇਹਦੇ 'ਚ ਉਹ ਬੋਲਦਾ।
ਬਿਲਕੁਲ ਜਿੰਨਾ ਚਿਰ ਸਰਕਾਰੀ ਖਰੀਦ ਮੰਡੀ ਦੇ ਵਿੱਚ ਨਹੀਂ ਲਾਗੂ ਹੁੰਦੀ, ਓਨਾ ਚਿਰ ਅਸੀਂ ਘਰ ਨਾ ਸੌਣਾ ਵਾ ਨਾ ਅਸੀਂ ਬਹਿਣਾ।
ਆੜ੍ਹਤੀਏ ਆਉਂਦੇ ਆ, ਐਂ ਕਰਕੇ ਵੇਖ ਕੇ ਸਾਨੂੰ ਐ ਹੱਥ ਭੜਕਾ ਕੇ ਕਹਿੰਦੇ ਜੀ ਸੇਲ ਆ, ਇਹਦਾ ਇੰਨਾ ਕੁ ਮੁੱਕ ਆ, ਤੁਸੀਂ ਮਸ਼ੀਨ ਤੇ ਲਾਓ, ਜਿੰਨੀ ਸੇਲ ਉਹ ਗੱਲ ਵੱਖਰੀ ਹੈ, ਪਰ ਤੁਹਾਡੇ ਹੱਥ 'ਚ ਕਿਹੜਾ ਕੰਪਿਊਟਰ ਆ, ਤੁਸੀਂ ਐਂ ਕਰਕੇ।
ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਰੰਗਲਾ ਪੰਜਾਬ ਪੰਜਾਬ ਨੂੰ ਬਣਾਉਣਾ ਵਾ, ਕਿ ਲੱਗਦਾ ਵਾਕਈ ਰੰਗਲਾ ਪੰਜਾਬ ਬਣ ਗਿਆ ਵਾ ਅੱਜ?
ਘੁਮਿਆਰੀ ਆਪਣਾ ਭਾਂਡਾ ਸਲਾਉਂਦੀ ਆ। ਇਹ ਰੰਗਲਾ ਪੰਜਾਬ ਨਹੀਂ, ਕੰਗਲਾ ਪੰਜਾਬ ਬਣ ਗਿਆ। ਮਠਿਆਈ ਲੈਣ ਜਾਂਦੇ ਆ ਤੇ ਉਹਦਾ ਗੱਤੇ ਦਾ ਡੱਬਾ ਵੀ ਸਾਨੂੰ ਸਾਢੇ ਤਿੰਨ ਸੌ ਰੁਪਏ ਕਿਲੋ ਉਹਨਾਂ ਦਿੱਤਾ, ਤੇ ਸਾਡੀ ਬੋਰੀ ਵੀ ਤੁਲਦੀ ਹੈ, ਖਾਲੀ ਬੋਰੀ ਵੀ ਤੁਲਦੀ ਹੈ। ਵੇਖੋ ਇਹ ਰੰਗਲਾ ਪੰਜਾਬ ਹੈ ਕਿ ਕੰਗਲਾ ਪੰਜਾਬ ਹੈ। ਫਿਰ ਸਾਡੇ ਜਿਹੜੇ ਨੀਲੀਆਂ ਪੱਗਾਂ ਵਾਲੇ ਆਂਦੇ, ਜਿਹਨੂੰ ਅਸੀਂ ਆਂਦੇ ਹੁੰਦੇ ਹਾਂ ਚਿੱਟੇ ਬਗਲੇ ਨੀਲੇ ਮੋਰ, ਉਹ ਵੀ ਚੋਰ ਤੇ ਉਹ ਵੀ ਚੋਰ, ਨਾ ਤੇ ਉਹਨਾਂ ਨੇ ਸਾਡੀ ਐਮ ਐਸ ਪੀ ਦੀ ਸਾਨੂੰ ਚਾਲੂ ਕੀਤੀ। ਹੁਣ ਆਹ ਜਿਹੜਾ ਨਕਲੀ ਭਗਤ ਸਿੰਘ ਬਣਿਆ, ਉਹਦੇ ਨਕਲੀ ਪੱਗਾਂ ਬੰਨੀ ਫਿਰਦਾ ਉਹਦੇ ਰੰਗ ਦੀਆਂ, ਇਹਨੇ ਤੇ ਕਰਨੀ ਕੀ ਸੀ, ਇਹ ਵੀ ਸਾਨੂੰ ਲੁੱਟਣਾ ਸ਼ੁਰੂ ਕਰ ਦਿੱਤਾ।
ਲਗਾਤਾਰ ਸਾਂਝੀ ਕਰ ਰਿਹਾ ਤੁਹਾਨੂੰ ਜਿਹੜੇ ਕਿ ਭਗਤਾਂ ਵਾਲੀ ਮੰਡੀ ਦੀਆਂ, ਜਿੱਥੇ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਕਿ ਅੱਜ ਮਾਰਕੀਟ ਕਮੇਟੀ ਦਾ ਪੁਤਲਾ ਫੂਕਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਹੜੇ ਕਿ ਪ੍ਰਧਾਨ ਕਰਮਜੀਤ ਸਿੰਘ ਨੰਗਲੀ ਵੱਲੋਂ ਜਿਹੜਾ ਕਿ ਪੁਤਲਾ ਫੂਕਿਆ ਗਿਆ ਵਾ। ਵੱਡੀ ਤਾਦਾਦ ਵਿੱਚ ਜਿਹੜੀ ਇਹ ਕਿਸਾਨ ਆਗੂ ਨੇ, ਤਸਵੀਰਾਂ ਤੁਸੀਂ ਦੇਖਦੇ ਹੋ, ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਆ। ਵੱਡੇ ਵੱਡੇ ਨਾਅਰੇ ਲਗਾਤਾਰ।
ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ।
ਦੀਵਾਲੀ ਦਾ ਦਿਹਾੜਾ, ਤੁਸੀਂ ਇੱਥੇ ਧਰਨਾ ਲਾਇਆ, ਕੀ ਲੋੜ ਪੈ ਗਈ ਹੈ ਜੀ?
ਜਿਹੜਾ ਆਪਾਂ ਇੱਥੇ ਧਰਨਾ ਅੱਜ ਲਾਇਆ ਜੀ, ਇਹ ਮਾਰਕੀਟ ਕਮੇਟੀ ਦੇ ਅਫਸਰ ਦਾ ਜਿਹੜਾ ਪੁਤਲਾ ਫੂਕਾ ਜਾ ਰਿਹਾ, ਇਹ ਇਸ ਕਰਕੇ ਫੂਕਿਆ ਜਾ ਰਿਹਾ ਕਿ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਇੱਕ ਪਾਸੇ ਤੇ ਇਹ ਕਿਹਾ ਜਾਂਦਾ ਕਿਸਾਨਾਂ ਵੱਲੋਂ, ਸਮੁੱਚੇ ਕਿਸਾਨਾਂ ਵੱਲੋਂ, ਕਿ ਕਦੀ ਵੀ ਸਰਕਾਰੀ ਖਰੀਦ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਨਹੀਂ ਆਈ, ਜਿਹਦਾ ਕਿ ਤੁਸੀਂ ਆਪ ਵੇਖਿਆ ਕਿਸਾਨ ਆ ਕੇ ਦੱਸ ਰਹੇ ਆ। ਦੂਜੇ ਪਾਸੇ ਸਾਡੀ ਮਾਰਕੀਟ ਕਮੇਟੀ ਤੇ ਜਿੰਨਾ ਵੀ ਇਹਨਾਂ ਦਾ ਅਮਲਾ ਫੈਲਾ, ਉਹ ਕਹਿੰਦੇ ਆ ਕਿ ਪ੍ਰਾਈਵੇਟ ਇੱਕ ਵੀ ਜਿਹੜਾ ਦਾਣਾ ਉਹ ਨਹੀਂ ਵਿਕਦਾ, ਸਾਰਾ ਹੀ ਸਰਕਾਰੀ ਖਰੀਦ ਚ ਪੈਂਦਾ। ਇਸ ਕਰਕੇ ਉਹਨਾਂ ਦਾ ਪਿੱਟ ਸਿਆਪਾ ਕਰਨ ਵਾਸਤੇ ਆਏ।
ਅਸੀਂ ਦੇਖਿਆ ਕਿ ਖਾਸ ਕਰਕੇ ਪ੍ਰਧਾਨ ਸਾਹਿਬ, ਤੁਹਾਨੂੰ ਲਗਾਤਾਰ ਲੰਬੇ ਸਮੇਂ ਤੋਂ ਚਾਰ ਪੰਜ ਦਿਨ ਹੋ ਗਏ ਤੁਹਾਨੂੰ ਜਿਹੜਾ ਇਸ ਤਰ੍ਹਾਂ ਕਦੀ ਕਚਹਿਰੀ ਕੰਪਲੈਕਸ ਵਿੱਚ ਧਰਨਾ ਪ੍ਰਦਰਸ਼ਨ ਲਾਇਆ ਸੀ, ਕਿ ਲੱਗਦਾ ਤੁਹਾਡੀਆਂ ਮੰਗਾਂ ਜਿਹੜੀਆਂ ਵਾ ਨਹੀਂ ਸਰਕਾਰ ਨੇ ਮੰਨੀ ਕਿਸ ਤਰ੍ਹਾਂ ਦੀਆਂ?
ਨਹੀਂ, ਇਹ ਸਰਕਾਰ ਜਿਹੜੀ ਆ ਇਹਦੇ ਵਿੱਚ ਇਹ ਇਨਵੋਲਵ ਆ ਕਿ ਜਿਹੜੇ ਲੁੱਟ ਕਰਨ ਵਾਲੇ ਆ, ਕੋਈ ਅੱਠ ਦਸ ਬੰਦੇ ਉਹੀ ਹੀ ਆ, ਉਹ ਅੱਠ ਦਸ ਬੰਦੇ ਜਿਹੜੇ ਆ ਉਹ ਅੰਮ੍ਰਿਤਸਰ ਦੇ ਸਮੁੱਚੇ ਕਿਸਾਨਾਂ ਦੀ ਲੁੱਟ ਕਰ ਰਹੇ ਆ। ਉਹਨਾਂ ਦੇ ਨਾਲ ਜਿਹੜਾ ਮਾਰਕੀਟ ਕਮੇਟੀ ਅਧਿਕਾਰੀ ਰਲੇ ਆ, ਡੀਐਫਐਸਓ ਰਲਿਆ, ਡੀਐਮਓ ਰਲਿਆ ਤੇ ਜਿਹੜੇ ਸਾਡੇ ਕੁਆਲਿਟੀ ਇੰਸਪੈਕਟਰ ਉਹ ਰਲੇ ਆ।
ਸੋ ਅਸੀਂ ਇਹ ਮੰਗ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ ਸਰਕਾਰ ਕੋਲੋਂ ਕਿ ਜਿਹੜੀ ਆਪਣੇ ਆਪ ਨੂੰ ਭਗਤ ਸਿੰਘ ਦਾ ਵਾਰਸ ਦੱਸਦੀ ਸੀ, ਜਿਹੜੀ ਬਾਬਾ ਸਾਹਿਬ ਅੰਬੇਦਕਰ ਦਾ ਵਾਰਸ ਦੱਸਦੀ ਸੀ, ਇਹਨਾਂ ਨੂੰ ਇਹ ਲੁੱਟ ਨਜ਼ਰ ਕਿਉਂ ਨਹੀਂ ਆਉਂਦੀ? ਕਿਉਂ ਨਹੀਂ ਇਹਨਾਂ ਦੇ ਕਾਰਵਾਈ ਖੋਲਦੀ? ਕਿਉਂ ਨਹੀਂ ਇਹਨਾਂ ਨੂੰ ਇੱਥੋਂ ਜਿਹੜਾ ਵਾ ਕਿਸੇ ਪਾਸੇ ਲਾ ਕੇ ਤੇ ਕਿਸਾਨਾਂ ਦੀ ਜਿਹੜਾ ਤੇਈ ਸੌ ਉਨਾਨਵੇਂ ਰੁਪਏ ਉਹ ਭਾਅ ਪੂਰਾ ਕੀਤਾ ਜਾਂਦਾ?
ਅਸੀਂ ਦੇਖਿਆ ਡੱਲੇਵਾਲ ਸਾਹਿਬ ਵੀ ਇੱਥੇ ਆਏ ਸੀ, ਉਹਨਾਂ ਨੇ ਇੱਥੇ ਚੈੱਕ ਕੀਤਾ ਕਿ ਉਹਨਾਂ ਨੂੰ ਵੀ ਜਿਹੜਾ ਕਾਫੀ ਚੀਜ਼ ਦਾ ਪਤਾ ਲੱਗਾ ਵੀ ਇੱਥੇ ਹੇਰਾਫੇਰੀ ਜਿਹੜੀ ਕੀਤੀ ਜਾਂਦੀ ਕਿਸਾਨਾਂ ਨਾਲ।
ਵੇਖੋ, ਹੈ ਹੀ ਸਾਰੀ ਹੇਰਾਫੇਰੀ ਆ ਜੀ। ਕੱਲ ਡੱਲੇਵਾਲ ਸਾਹਿਬ ਨੂੰ ਅਲੱਗ-ਅਲੱਗ ਜਥੇਬੰਦੀਆਂ ਦੇ ਅਲੱਗ-ਅਲੱਗ ਪਿੰਡਾਂ ਦੇ ਸਰਪੰਚਾਂ ਨੇ ਇਸ ਗੱਲ ਤੇ ਪਿੰਡਾਂ 'ਚ ਬੁਲਾ ਕੇ ਸਨਮਾਨਿਤ ਕੀਤਾ ਕਿ ਚਾਲੀਆਂ ਸਾਲਾਂ ਤੋਂ ਹੁੰਦੀ ਲੁੱਟ ਜਿਹੜੀ ਆ ਉਹਦੇ ਬਰਖਲਾਫ ਤੁਸੀਂ ਜਿਹੜੀ ਆਵਾਜ਼ ਚੁੱਕੀ ਆ। ਚਾਲੀਆਂ ਸਾਲਾਂ ਤੋਂ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਕਿਸਾਨਾਂ ਦੀ ਲੁੱਟ ਹੋ ਰਹੀ ਆ ਤੇ ਇਹਦੇ ਵੱਡੇ ਮਗਰਮੱਛ ਵਾ ਜਿਹੜੇ ਅੱਜ ਵੀ ਕਿਸਾਨਾਂ ਨੂੰ ਡਰਾ ਧਮਕਾ ਰਹੇ ਆ। ਸੋ ਇਹਦੇ ਉੱਤੇ ਜੇ ਸੱਚੀਓ ਆਪਣੇ ਆਪ ਨੂੰ ਇਮਾਨਦਾਰ ਦੱਸਦੇ ਆਮ ਆਦਮੀ ਪਾਰਟੀ ਵਾਲੇ, ਹੈ ਤੇ ਨਹੀਂ, ਪਰ ਜੇ ਦੱਸਦੇ ਆ ਤੇ ਇਹਦੇ ਉੱਤੇ ਕਾਰਵਾਈ ਉਹ ਜ਼ਰੂਰ ਖੋਲਣ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਭਾਰਤੀ ਕਿਸਾਨ ਮੋਰਚੇ ਵੱਲੋਂ ਜਿਹੜਾ ਕਿ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਅੱਜ ਜਿਹੜਾ ਤੁਸੀਂ ਦੇਖ ਸਕਦੇ ਹੋ ਪੁਤਲਾ ਵੀ ਫੂਕਿਆ ਗਿਆ ਵਾ। ਵੱਡੀ ਤਾਦਾਦ ਤੁਹਾਨੂੰ ਤਸਵੀਰਾਂ ਸਾਂਝੀ ਕਰ ਦਾਂਗੇ। ਇਹ ਭਗਤਾਂ ਵਾਲੀ ਮੰਡੀ ਦੀਆਂ ਤਸਵੀਰਾਂ ਨੇ, ਜਿਹੜਾ ਕਿ ਮਾਰਕੀਟ ਕਮੇਟੀ ਦੇ ਬਿਲਕੁਲ ਦਫ਼ਤਰ ਦੇ ਬਾਹਰ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਵੱਡੀ ਤਾਦਾਦ ਵਿੱਚ ਕਿਸਾਨ ਆਗੂ ਨੇ ਅਤੇ ਭਾਰੀ ਪੁਲਿਸ ਫੋਰਸ ਜਿਹੜੀ ਲਗਾਈ ਗਈ ਆ। ਬਾਬਾ ਜੀ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੋਗੇ ਜਿਹੜਾ ਪੁਤਲਾ ਫੂਕਿਆ ਗਿਆ ਮਾਰਕੀਟ ਕਮੇਟੀ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਰਕੀਟ ਕਮੇਟੀ ਵਾਲਿਆਂ ਦਾ ਪੁਤਲਾ ਜੀ ਤਦ ਫੂਕਿਆ ਕਿ ਇਹ ਦੋ ਦੋ ਹੱਥੀਂ ਲੁੱਟ ਕਰਦੇ ਆ। ਇਹਨਾਂ ਨੇ ਸਾਡਾ ਇੰਨੀ ਲੁੱਟ ਕੀਤੀ ਆ ਕਿਸਾਨਾਂ ਦੀ ਕਿ ਜਿੰਨਾ ਅਸੀਂ ਦੱਸ ਨਹੀਂ ਸਕਦੇ। ਚਾਲੀ ਸਾਲਾਂ ਤੋਂ ਸਾਨੂੰ ਝੂਠ ਤੇ ਝੂਠ, ਝੂਠ ਤੇ ਝੂਠ ਹੀ ਸਾਡੇ ਮਾਰੀ ਗਏ ਆ ਕਿ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਸਰਕਾਰੀ ਜਿਹੜੀ ਹੈ ਖਰੀਦ ਹੈ ਹੀ ਨਹੀਂ। ਡੀਸੀ ਸਾਹਿਬ ਨਾਲ ਗੱਲ ਕੀਤੀ ਪਿਛਲੇ ਸਾਲ, ਉਹਨਾਂ ਕਿਹਾ ਆਹ ਵੇਖੋ ਸਰਕਾਰੀ ਜਿਹੜੀ ਹੈ ਇਹ ਤੇ ਹੁੰਦੀ ਹੈ। ਅਸੀਂ ਹੈਰਾਨ ਰਹਿ ਗਏ। ਫਿਰ ਅਸੀਂ ਆਖਿਆ ਚਲੋ ਐਰਕੀ ਵੇਖ ਲੈਨੇ ਆ, ਐਰਕੀ ਤੁਹਾਡੇ ਸਾਹਮਣੇ ਹੀ ਹੈ। ਅਸੀਂ ਜਦੋਂ ਆਏ ਸਾਨੂੰ ਇਹ ਲਾਗੇ ਨਹੀਂ ਲੱਗਣ ਦਿੱਤਾ ਚੋਰਾਂ ਨੇ। ਕਦੀ ਨਵੇਂ ਨਵੀਂ ਰੂਹ ਤੇ ਤੇਰੀ ਕਪਾਹ। ਇਹ ਸਾਡੇ ਭਰਾਓ ਆਂਦੇ ਵੀ ਆਪਣਾ ਨੌ ਮਾਸ ਦਾ ਰਿਸ਼ਤਾ ਹੈ। ਕਈ ਵਾਰ ਨਾ ਨੌ ਉਂਗਲ ਚ ਖੁੱਭ ਜਾਵੇ ਨਾ, ਰਾਤ ਸੌਣ ਨਹੀਂ ਦਿੰਦਾ। ਇਹ ਸਾਨੂੰ ਰਾਤ ਸੌਣ ਨਹੀਂ ਦਿੱਤਾ, ਫਿਰ ਸਾਨੂੰ ਨੌ ਹੀ ਵਢਾਉਣਾ ਪਿਆ। ਇਹ ਅਸੀਂ ਨੌ ਵੱਢ ਕੇ ਰੱਖਾਂਗੇ, ਆਪਣਾ ਹੱਕ ਲੈ ਕੇ ਪੂਰਾ ਹੀ ਅਸੀਂ ਤੇਈ ਸੌ ਉਨਾਨਵੇਂ ਰੁਪਈਏ ਲੈ ਕੇ ਇਹਨਾਂ ਨੂੰ ਛੱਡਾਂਗੇ, ਉਸ ਤਰ੍ਹਾਂ ਨਹੀਂ ਛੱਡਾਂਗੇ। ਜਿਨ੍ਹਾਂ ਦਾ ਲੁੱਟਿਆ ਹੈ ਅਸੀਂ ਕਹਿੰਦੇ ਵੀ ਇਹਨਾਂ ਤੇ ਪਰਚੇ ਕਰੋ ਇੱਕ ਇੱਕ ਕਿਸਾਨ ਨੂੰ। ਸਾਡੇ ਲਾਗੇ ਪਰਚੀਆਂ ਲੈ ਕੇ ਆਓ ਸਾਡੇ ਕੋਲ ਜਿਨ੍ਹਾਂ ਦਾ ਘੱਟ ਵਿਕਿਆ ਹੈ। ਤੇਈ
ਮੈਨੂੰ ਦੱਸੋ ਵੀ ਕਿੰਨੇ ਕੁ ਕਿਸਾਨ ਹੁਣ ਜਿਹੜੇ ਲੁੱਟੇ ਗਏ ਨੇ, ਤੁਹਾਡੇ ਕੋਲ ਕਿੰਨੇ ਕਿਸਾਨ ਪਹੁੰਚੇ ਨੇ ਜਿਨ੍ਹਾਂ ਦਾ ਘੱਟ ਜਿਹੜਾ ਰੇਟ ਪਾਇਆ ਗਿਆ ਜਾਂ ਜਿਹੜਾ ਘੱਟ ਤੋਲਿਆ ਗਿਆ ਕਿਸੇ ਤਰ੍ਹਾਂ ਦਾ?
ਇਹ ਸਾਡੇ ਕੋਲ ਕਾਫੀ ਕਿਸਾਨ ਆ ਗਏ, ਅਜੇ ਆ ਰਹੇ ਆ, ਸਾਡੇ ਕੋਲ ਲਿਸਟ ਬਣ ਰਹੀ ਹੈ। ਜਿਉਂ-ਜਿਉਂ ਲੋਕ ਜਾਗਦੇ ਆ ਨਾ, ਉਹ ਸਾਡੇ ਕੋਲ ਪਰਚੀਆਂ ਲੈ ਕੇ ਆਉਂਦੇ ਆ। ਉਹ ਪਰਚੀਆਂ ਲੈ ਕੇ ਅਸੀਂ ਇੱਕ ਵਾਰ ਵੱਡਾ ਐਕਸ਼ਨ ਕਰਾਂਗੇ, ਉਹ ਛੇਤੀ ਕਰਨ ਵਾਲੇ ਦੋ ਤਿੰਨ ਦਿਨਾਂ 'ਚ।
ਪਰ ਇਹਨਾਂ ਨੂੰ ਪਤਾ ਲੱਗ ਜਾਊਗਾ ਵੀ ਇਹ ਕਿਸ ਤਰ੍ਹਾਂ ਸੱਪ ਦੀ ਖੁੱਡ 'ਚ ਅਸੀਂ ਹੱਥ ਪਾਇਆ ਹੈ। ਅਸੀਂ ਤੇ ਬਹੁਤੇ ਭੋਲੇ ਸਮਝਦੇ ਹਾਂ, ਪਰ ਅੱਜ ਤੁਸੀਂ ਵੇਖ ਲਓ, ਸਾਡੇ ਨਿਆਣੇ ਗੱਡੀਆਂ ਵੀ ਭਰੀਆਂ ਜਾਂਦੀਆਂ ਸਕੂਲਾਂ ਨੂੰ, ਬੱਸਾਂ ਵੀ ਭਰੀਆਂ ਜਾਂਦੀਆਂ, ਟੈਂਪੂ ਵੀ ਭਰੀ ਜਾਂਦੇ ਆ। ਉਹ ਕਿਸਾਨ ਤੇ ਰਹੇ ਨਹੀਂ ਜਿਹੜੇ ਆਂਦੇ ਹੁੰਦੇ ਸੀ ਇਹ ਮੈਂ ਖੇਤੀ ਹਲ ਵਾਹਵਣ ਵਾਲਾ, ਰੱਬ ਦੀਆਂ ਦਿੱਤੀਆਂ ਖਾਵਣ ਵਾਲਾ। ਹੁਣ ਅਸੀਂ ਰੱਬ ਦੀਆਂ ਦਿੱਤੀਆਂ ਖਾਵਣ ਵਾਲੇ ਨਹੀਂ ਗੇ, ਇਹਨਾਂ ਤੋਂ ਨਹੀਂ ਲੁੱਟੇ ਜਾਵਾਂਗੇ। ਬੱਚੇ ਸਾਡੇ ਪੜ੍ਹੇ ਲਿਖੇ ਆ, ਇਹਨਾਂ ਤੋਂ ਇੱਕ ਇੱਕ ਗੱਲ ਦਾ ਦਾਣੇ ਦਾਣੇ ਦਾ ਹਿਸਾਬ ਲੈ ਕੇ ਇਹਨਾਂ ਨੂੰ ਛੱਡਾਂਗੇ। ਤਾਂ ਦੇ ਨਾਲ ਪੁੱਤਰਾ ਪੁੱਛਿਆ।
ਪਰ ਮੈਨੂੰ ਇਸ ਵੀ ਮੁੱਖ ਮੰਤਰੀ ਜਿਹੜੇ ਭਗਵੰਤ ਸਿੰਘ ਮਾਨ ਨੇ, ਉਹ ਕਹਿੰਦੇ ਨੇ ਵੀ ਕਿਸੇ ਕਿਸਮ ਦਾ ਕਰਪਸ਼ਨ ਜਾਂ ਕਿਸੇ ਵੀ ਕਿਸਮ ਦਾ ਜਿਹੜਾ ਹੇਰਾਫੇਰੀ ਜਿਹੜੀ ਨਹੀਂ ਚਲੀ ਜਾਊਗੀ ਅਤੇ ਹਰ ਇੱਕ ਜਿਹੜੇ ਵੱਡੀ ਕਾਰਵਾਈ ਹੋਊਗੀ। ਇਹ ਤੋਂ ਕਿੱਥਾ ਦੇ ਦੇਗੀ?
ਇਹ ਜੀ ਭਗਵੰਤ ਮਾਨ ਸਾਹਿਬ ਆ ਜੋ, ਇਹਦੀ ਗੱਲ ਹੀ ਨਾ ਛੱਡੋ। ਇਹ ਇੱਕ ਡਰਾਮੇਬਾਜ਼ ਹੈ, ਸ਼ਰਾਬੀ ਹੈ। ਜਦੋਂ ਰਾਤ ਵੱਧ ਹੁੰਦਾ ਉਦੋਂ ਕੋਈ ਹੋਰ ਬਿਆਨ ਦਿੰਦਾ, ਦਿਨੇ ਹੋਰ ਬਿਆਨ ਦਿੰਦਾ। ਇਹ ਵੇਖੋ, ਇਹ ਸ਼ਰਾਬੀਆਂ ਦਾ ਪ੍ਰਧਾਨ ਹੈ। ਸਾਡੇ ਮਜੀਠੇ ਦੇ ਵਿੱਚ ਲੋਕ ਸ਼ਰਾਬ ਪੀ ਕੇ ਮਰ ਗਏ, ਉਹਨਾਂ ਨੂੰ ਇਹਨੇ ਮੁਆਵਜ਼ਾ ਦਿੱਤਾ ਜੀ ਦਸ ਦਸ ਲੱਖ, ਤੇ ਕਿਸਾਨ ਜਿਹੜੇ ਦਰਿਆ 'ਚ ਡੁੱਬ ਕੇ ਮਰ ਗਏ ਹੜ੍ਹਾਂ 'ਚ, ਉਹਨਾਂ ਨੂੰ ਚਾਰ ਚਾਰ ਲੱਖ। ਦੱਸੋ ਇਹ ਤੋਂ ਕੀ ਉਮੀਦ ਕਰ ਸਕਦੇ ਆ? ਜਿਹੜਾ ਸ਼ਰਾਬੀ ਹੈ, ਸ਼ਰਾਬ ਪੀ ਕੇ ਮਰ ਗਿਆ, ਉਹਨੂੰ ਦਸ ਲੱਖ, ਤੇ ਜਿਹੜਾ ਸਾਡਾ ਕਿਸਾਨ ਪਾਣੀ 'ਚ ਰੁੜ ਗਿਆ, ਉਹਦੇ ਨਿਆਣੇ ਵੀ ਰੁੜ ਗਏ, ਉਹਦੇ ਮਜ਼ਦੂਰ ਦੇ ਬੱਚੇ ਵੀ ਰੁੜ ਗਏ, ਉਹਨੂੰ ਚਾਰ ਲੱਖ। ਇਹਦੇ ਤੋਂ ਅਸੀਂ ਕੀ ਉਮੀਦ ਰੱਖ ਸਕਦੇ ਹਾਂ? ਇਹ ਕਿਸੇ ਨੂੰ ਮੁਆਵਜ਼ਾ ਕੀ ਦੇਊਗਾ? ਇਹਨੇ ਕੀ ਦੇਣਾ? ਇਹ ਤੇ ਇੱਕ ਡਰਾਮੇਬਾਜ਼ ਹੈ। ਇਹ ਤੇ ਉਹਦਾ ਕਸੂਰ ਨਹੀਂ, ਕਸੂਰ ਸਾਡਾ। ਸਾਡੇ ਨਾਲ ਇਹ ਬਹਿੰਦਾ ਹੁੰਦਾ ਸੀ, ਬਹਿ ਕੇ ਗੱਲ ਕਰਦਾ ਹੁੰਦਾ ਸੀ, ਬਾਪੂ ਮੇਰਾ ਰਾਜ, ਕੇਲੇ ਵੀ ਲੈ ਕੇ ਆਉਂਦਾ ਸੀ, ਇੱਥੋਂ ਕੇਲੇ ਵੀ ਖਾਧੇ ਆ, ਬਾਪੂ ਮੇਰਾ ਰਾਜ ਲਿਆਓ, ਤੁਹਾਡੇ ਖੁੰਡਾਂ ਤੋਂ ਰਾਜ ਚੱਲੂਗਾ, ਤੁਹਾਡੀਆਂ ਬੰਬੀਆਂ ਤੋਂ ਰਾਜ ਚਲਾਉਂਗਾ। ਸਾਨੂੰ ਕੀ ਪਤਾ ਸੀ ਇਹਨਾਂ ਕਿਹੜੀਆਂ ਬੰਬੀਆਂ ਤੋਂ ਰਾਜ ਚਲਾਉਣਾ ਹੈ। ਅੱਛਾ, ਇਹਨੇ ਸਾਨੂੰ ਪੂਰਾ ਲੁੱਟਿਆ ਤੇ ਕੁੱਟਿਆ। ਇੱਕ ਗੱਲ ਹੋਰ ਆਂਦਾ ਹੁੰਦਾ ਸੀ, ਸਾਨੂੰ ਨਹੀਂ ਪਤਾ, ਇਹ ਆਂਦਾ ਦਾ ਲੈ ਲਓ ਮਿੱਠੀਆਂ ਮਿਰਚਾਂ ਵੇਚਦਾ ਰਿਹਾ ਫਿਲਮਾਂ 'ਚ ਵੇਂਦੇ। ਅਸੀਂ ਆਖਿਆ ਇਹ ਵੈਸੇ ਹੀ ਹੈ, ਪਰ ਹੁਣ ਸਾਨੂੰ ਪਤਾ ਲੱਗਾ ਮਿੱਠੀਆਂ ਮਿਰਚਾਂ ਕਿਹੜੀਆਂ ਸਾਨੂੰ ਦਿੰਦਾ। ਅੱਜ ਵੀ ਆਖੀ ਜਾਂਦਾ ਮੈਂ ਉਹ ਕਰਤਾ ਜੇ ਕਰਤਾ, ਕੀਤਾ ਨੇ ਕੀ? ਦੱਸੋ ਕੀ ਕੀਤਾ? ਸਿਰਫ ਇਹ ਸਾਨੂੰ, ਅਸੀਂ ਤਾਂ ਪਿਛਲਾ ਹਿਸਾਬ ਇਹ ਤੋਂ ਮੰਗਦੇ ਜਿਹੜੇ ਅਸੀਂ ਲੁੱਟੇ ਗਏ ਆ, ਜਿਹੜੀਆਂ ਤੇਰੇ ਵੋਟਾਂ ਪਾ ਚੁੱਕੇ, ਕਿਤੇ ਗਾਂਹ ਨਾ ਆ ਜੀ। ਜਿਹੜਾ ਖਨੌਰੀ ਬਾਰਡਰ ਤੇ ਇਹਨੇ ਸਾਡੇ ਨਾਲ ਕੀਤੀ ਹੈ, ਸਾਡੇ ਇਹਨੇ ਭਾਂਡੇ ਬਰਤਨ ਚੁੱਕੇ ਗਏ, ਸਾਡੀਆਂ ਕੌਲੀਆਂ ਚੁੱਕ ਕੇ ਲੈ ਗਿਆ, ਸਾਡੀਆਂ ਟਰਾਲੀਆਂ ਚੁੱਕ ਕੇ ਲੈ ਗਿਆ। ਅਸੀਂ ਤਾਂ ਹੁਣ ਇਹੋ ਹੀ ਆਖਾਂਗੇ, ਟਰਾਲੀ ਟਰਾਲੀ ਮੁਰਦਾਬਾਦ, ਮੁੱਖੇ ਚੋਰ ਮੁਰਦਾਬਾਦ, ਪਤੀਲੇ ਚੋਰ ਮੁਰਦਾਬਾਦ।
ਪਰ ਕੀ ਲੱਗਦਾ ਨਹੀਂ ਬਾਬਾ ਜੀ ਬਦਲਾਵ ਲਿਆਂਦਾ ਸੀ, ਸੋਚਿਆ ਸੀ ਵੀ ਵਧੀਆ ਕੀ ਹੋਊਗਾ, ਪਹਿਲੀਆਂ ਸਰਕਾਰਾਂ ਨਾਲੋਂ ਜਿਵੇਂ ਕਦੀ ਕਾਂਗਰਸੀ ਅਕਾਲੀ ਆ ਜਾਂਦੇ ਸੀ, ਸੋਚਿਆ ਸੀ ਬਦਲਾਵ ਆਊਗਾ, ਪੰਜਾਬ ਦਾ ਕਿਤੇ ਭਲਾ ਹੋਊਗਾ। ਕਿ ਲੱਗਦਾ ਪੰਜਾਬ 'ਚ ਵਾਕਈ ਬਦਲਾਵ ਆਇਆ ਕੋਈ?
ਹਾਂ, ਬਦਲਾਅ ਆਇਆ ਹੈ। ਅਕਾਲੀਆਂ ਨੇ ਸਾਨੂੰ ਕੁੱਟਿਆ ਤੇ ਲੁੱਟਿਆ, ਪਰ ਇਹਦੇ ਨਾਲੋਂ ਘੱਟ। ਇਹ ਆਂਦਾ ਸੀ ਵੀ ਧਰਨੇ ਨਹੀਂ ਲੱਗਣੇ, ਇਹ ਤੋਂ ਵੱਧ ਲੱਗੇ। ਬਦਲਾਅ ਹੋ ਗਿਆ ਨਾ, ਉਹਨਾਂ ਨਾਲੋਂ ਵੱਧ ਲੱਗੇ ਆ। ਇਹ ਕਰਕੇ ਜਿਹੜਾ ਬਦਲਾਅ ਇਹਨੇ ਲਿਆ। ਪਰ ਇੱਕ ਗਾਣਾ ਚੱਲਦਾ ਹੁੰਦਾ ਨਿੱਕੇ ਨਿੱਕੇ ਹੁੰਦੇ ਹਾਂ, ਉਹਨੇ ਕਿਹਾ ਤੂੰ ਨਹੀਂ ਬੋਲਦੀ, ਤੇਰੇ 'ਚ ਨੰਬਰਦਾਰ ਬੋਲਦਾ। ਹੁਣ ਇਹ ਨਹੀਂ ਬੋਲਦਾ, ਉਹ ਕੇਜਰੀਵਾਲ ਆਪਦਾ ਸਭ ਕੁਝ ਗਵਾ ਬੈਠਾ, ਹੁਣ ਆ ਕੇ ਇਹਦੇ 'ਚ ਉਹ ਬੋਲਦਾ। ਹੋਰ ਗੱਲ ਕੋਈ ਨਹੀਂ, ਤੂੰ ਨਹੀਂ ਬੋਲਦੀ, ਤੇਰੇ 'ਚ ਨੰਬਰਦਾਰ ਬੋਲਦਾ। ਹੁਣ ਇਹਦੇ 'ਚ ਉਹ ਬੋਲਦਾ, ਪੱਲੇ ਇਹਦੇ ਕੱਖ ਨਹੀਂ, ਨਾ ਉਹਦੇ ਕੱਖ ਤੇ ਨਾ ਇਹਦੇ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਵੱਲੋਂ ਜਿਹੜਾ ਕਿ ਕਾਫੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਾਫੀ ਗੁੱਸੇ ਵਿੱਚ ਵੀ ਨੇ ਕਿਸਾਨ, ਵੱਡੀ ਤਾਦਾਦ ਵਿੱਚ ਜਿਹੜਾ ਇਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਅੱਜ ਕਾਫੀ ਗੁੱਸੇ ਦੀ ਲਹਿਰ ਇਹਨਾਂ ਵਿੱਚ ਆ ਅਤੇ ਅੱਜ ਖੁੱਲ੍ਹ ਕੇ ਜਿਹੜਾ ਕਿ ਸਰਕਾਰ ਦੇ ਖਿਲਾਫ ਬੋਲੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀ ਕਰ ਰਹੇ ਆ ਭਗਤਾਂ ਵਾਲੀ ਮੰਡੀ ਦੀਆਂ। ਤੁਸੀਂ ਦੇਖ ਸਕਦੇ ਹੋ ਕਿਸਾਨ ਵੱਡੇ ਆਗੂ ਤਾਦਾਦ ਵਿੱਚ ਆਗੂ ਨੇ। ਕਿਸ ਤਰ੍ਹਾਂ ਦੇ ਦਿਓ ਅੱਜ ਜਿਹੜਾ ਇੱਥੇ ਪੁਤਲਾ ਫੂਕਿਆ ਮਾਰਕੀਟ ਕਮੇਟੀ ਦਾ, ਕੀ ਕਹਿਣਾ ਚਾਹੋਗੇ? ਕਿਸਾਨਾਂ ਦੀ ਕਿੰਨੇ ਕੁ ਲੁੱਟ, ਇੱਥੇ ਆਓ, ਕਿੰਨੇ ਕੁ ਦੀ ਲੁੱਟ ਹੁੰਦੀ ਆ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜ ਪੰਜ ਕਿਲੋ, ਸੱਤ ਸੱਤ ਕਿਲੋ ਜਿਹੜੀ ਆ ਮੌਚਰ ਦੇ ਮਾਮਲੇ ਦੇ ਵਿੱਚ ਇਹ ਗੁੰਮਰਾਹ ਕਰਕੇ ਕਿਸਾਨ ਨੂੰ ਕੱਟ ਲਾਉਂਦੇ ਆ। ਇੱਥੋਂ ਤੱਕ ਇਹਨਾਂ ਦਾ ਸਤਿਆਨਾਸ਼ ਹੋਇਆ। ਮਾਰਕੀਟ ਕਮੇਟੀ ਦੇ ਕੋਲ ਵੇਖ ਲਓ, ਕਿਤੇ ਪਾਣੀ ਨਹੀਂ ਘੁੱਟ ਵੀ ਪੀਣ ਵਾਲਾ, ਨਾ ਕੋਈ ਇਹਨਾਂ ਦੀ ਫਰਿੱਜ ਚੱਲਦੀ ਆ, ਨਾ ਕੋਈ ਲੈਣ ਨਾ ਕੋਈ ਦੇਣ। ਇਹ ਬਿਲਕੁਲ ਆਪਣਾ ਸੁਧਾਰ ਕਰਨ, ਨਹੀਂ ਤੇ ਇਹਨਾਂ ਨੂੰ ਬਿਲਕੁਲ ਕਾਨਿਆਂ ਵਾਂਗੂ ਹੁਣ ਸਿੱਧੇ ਕਰਾਂਗੇ। ਬਿਲਕੁਲ ਜਿੰਨਾ ਚਿਰ ਸਰਕਾਰੀ ਖਰੀਦ ਮੰਡੀ ਦੇ ਵਿੱਚ ਨਹੀਂ ਲਾਗੂ ਹੁੰਦੀ, ਓਨਾ ਚਿਰ ਅਸੀਂ ਘਰ ਨਾ ਸੌਣਾ ਵਾ ਨਾ ਅਸੀਂ ਬਹਿਣਾ। ਜਿੰਨਾ ਚਿਰ ਡੀਸੀ ਦਫ਼ਤਰ ਧਰਨਾ ਸਾਨੂੰ ਭਾਵੇਂ ਸਾਲ ਲੱਗ ਜੇ, ਓਨਾ ਚਿਰ ਚੱਲਦਾ ਰਹੂਗਾ, ਜਿੰਨਾ ਚਿਰ ਇਹ ਆਪਣਾ ਲਿਖਤੀ ਰੂਪ ਦੇ ਵਿੱਚ ਇਹ ਮੰਗ ਨੂੰ ਨਹੀਂ ਲੈ ਕੇ ਆਉਂਦੇ।
ਮੈਨੂੰ ਇਹ ਦੱਸੋ ਵੀ ਅੱਜ ਦਾ ਦਿਨ ਹੀ ਕਿਉਂ ਚੁਣਿਆ ਤੁਸੀਂ? ਦੀਵਾਲੀ ਵਾਲਾ ਦਿਨ ਹੀ ਅੱਗੇ ਪਿੱਛੇ ਕਰ ਸਕਦੇ ਸੀ, ਅੱਜ ਦਾ ਦਿਨ ਹੀ ਕਿਉਂ ਤੁਸੀਂ ਮੇਨ ਚੁਣਿਆ?
ਦੀਵਾਲੀ ਵਾਲਾ ਦਿਨ ਹੀ ਜਿੱਦਾਂ ਅਸੀਂ ਭੰਡਾਰੀ ਪੁਲ ਬੰਦ ਕਰਦੇ, ਦੁਕਾਨਦਾਰ ਮਜ਼ਦੂਰ ਜਿਹੜਾ ਆ ਇਹ ਬੜਾ ਵੱਡਾ ਖਿੱਤਾ ਜਿਹੜਾ ਆ ਦੀਵਾਲੀ ਦੇ ਤਿਉਹਾਰ ਨਾਲ ਜੁੜਿਆ। ਦੀਵਾਲੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਹੁੰਦੀ ਆ, ਇਸ ਕਰਕੇ ਦੋ ਤਿਉਹਾਰ ਜਿਹੜੇ ਆ ਇਕੱਠੇ ਹੁੰਦੇ ਆ। ਹਿੰਦੂਆਂ ਦਾ ਵੀ ਤਿਉਹਾਰ ਇਕੱਠਾ ਹੋਇਆ, ਸਾਂਝਾ ਹੋਇਆ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਿਹੜੇ ਆ ਗਵਾਲੀਅਰੋਂ ਰਿਹਾ ਹੋ ਕੇ ਦੀਵਾਲੀ ਵਾਲੇ ਦਿਨ ਇੱਥੇ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚਦੇ ਆ। ਅਸੀਂ ਇਹ ਚੀਜ਼ ਨੂੰ ਮੁੱਖ ਰੱਖਦੇ ਆ ਇਸ ਧਰਨੇ ਨੂੰ ਟਾਲ ਕੇ ਥੋੜਾ ਅੱਗੇ ਖੜਿਆ ਆ, ਪਰ ਅਸੀਂ ਇਹ ਨਹੀਂ ਵੀ ਇਹਨਾਂ ਦੀ ਜਾਨ ਛੱਡਤੀ ਆ, ਚਾਹੇ ਅਸੀਂ ਡੀਸੀ ਦਫ਼ਤਰੋਂ ਚੱਲ ਜਾਂਗੇ, ਬਿਲਕੁਲ ਨਹੀਂ ਜਾਵਾਂਗੇ। ਅੱਗੋਂ ਜੋ ਡੱਲੇਵਾਲ ਸਾਹਿਬ ਆਪਣੀ ਕਾਲ ਦੇਣਗੇ ਤੇ ਇਹਨਾਂ ਦੀਆਂ ਨਾਸਾਂ 'ਚ ਦਮ ਤਰਾਂਗੇ। ਵੱਡੀ ਤਾਦਾਦ ਦੇ ਵਿੱਚ ਜੇ ਭੰਡਾਰੀ ਪੁਲ ਜਾਮ ਕਰਨਾ ਪਿਆ ਤੇ ਅਸੀਂ ਕਰਾਂਗੇ।
ਕੀਤਾ ਗਿਆ, ਅਸੀਂ ਦੇਖਿਆ ਤੁਸੀਂ ਪੁਤਲਾ ਫੂਕਿਆ ਅੱਜ ਮਾਰਕੀਟ ਕਮੇਟੀ ਦਾ, ਇਹ ਹੁਣ ਜਿਹੜਾ ਹੁਣ ਧਰਨਾ ਤੁਹਾਡੇ ਉਹ ਚੁੱਕਿਆ ਜਾਊਗਾ ਨਹੀਂ ਚੁੱਕਿਆ ਗਿਆ, ਇਹ ਨਹੀਂ ਦੱਸੋ।
ਨਹੀਂ ਜੀ, ਧਰਨਾ ਨਹੀਂ ਚੁੱਕਿਆ ਜਾਊਗਾ ਜਿੰਨਾ ਚਿਰ ਉਹਨਾਂ ਜਿਹੜੇ ਦੋਸ਼ੀ ਆ ਉਹਨਾਂ ਨੂੰ ਬਣਦੀ ਸਜ਼ਾ, ਉਹਨਾਂ ਦੇ ਪਰਚੇ ਹੋਣ ਜਾਂ ਉਹਨਾਂ ਨੂੰ ਸਜ਼ਾ ਦੇ, ਓਨਾ ਚਿਰ ਅਸੀਂ ਧਰਨਾ ਬਿਲਕੁਲ ਨਹੀਂ ਚੁੱਕਾਂਗੇ। ਤੇ ਇਸ ਤੋਂ ਬਾਅਦ ਬਹੁਤ ਦੋ ਤਿੰਨ ਦਿਨ ਤੱਕ ਬਹੁਤ ਵੱਡਾ ਐਕਸ਼ਨ ਹੋਣ ਵਾਲਾ ਹੈ, ਜਿਹਦੇ ਵਿੱਚ ਸਾਰਾ ਪੰਜਾਬ ਇਕੱਠਾ ਹੋਏਗਾ ਜੇਕਰ ਸਾਨੂੰ ਨਿਆਂ ਨਾ ਮਿਲਿਆ ਤੇ।
ਮੈਨੂੰ ਇਸ ਤੋਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਰੰਗਲਾ ਪੰਜਾਬ ਪੰਜਾਬ ਨੂੰ ਬਣਾਉਣਾ ਵਾ, ਕਿ ਲੱਗਦਾ ਵਾਕਈ ਰੰਗਲਾ ਪੰਜਾਬ ਬਣ ਗਿਆ ਵਾ? ਅੱਜ ਅਸੀਂ ਦੇਖਿਆ ਤੁਹਾਨੂੰ ਅੱਜ ਪਰਚਾ ਦਰਜ ਕਰਾਉਣ ਵਾਸਤੇ ਅੱਜ ਜਿਹੜਾ ਧਰਨੇ ਪ੍ਰਦਰਸ਼ਨ ਕਰਨੇ ਪੈਣੇ, ਪੁਤਲੇ ਫੂਕਣੇ ਪੈਂਦੇ ਨੇ। ਉਹਨਾਂ ਕਹਿਣਾ ਸੀ ਸਾਡੀ ਸਰਕਾਰ ਬਣੂਗੀ, ਤੁਹਾਨੂੰ ਕਦੀ ਪੁਤਲੇ ਫੂਕਣੇ ਪੈਣਗੇ, ਕਦੀ ਤੁਹਾਨੂੰ ਧਰਨੇ ਲਾਉਣੇ ਪੈਣਗੇ। ਕਿ ਲੱਗਦਾ ਇਹ ਗੱਲਾਂ ਸੱਚ ਹੋ ਜਾਣਗੀਆਂ?
ਵੇਖੋ ਜੀ, ਗੱਲ ਇਸ ਤਰ੍ਹਾਂ ਹੈ, ਕਹਿੰਦੇ ਹੁੰਦੇ ਆ, ਪੁਰਾਣੀ ਕਹਾਵਤ ਹੈ ਸਾਡੇ ਬਜ਼ੁਰਗਾਂ ਦੇ ਹੁੰਦੇ ਸੀ, ਘੁਮਿਆਰੀ ਆਪਣਾ ਭਾਂਡਾ ਸਲਾਉਂਦੀ ਆ। ਇਹ ਸਲਾਉਂਦਾ ਰਿਹਾ ਤੇ ਅਸੀਂ ਆਖਿਆ ਸ਼ਾਇਦ ਇਹਦਾ ਭਾਂਡਾ ਚੰਗਾ ਹੀ ਹੋਊਗਾ। ਇਹ ਰੰਗਲਾ ਪੰਜਾਬ ਨਹੀਂ, ਕੰਗਲਾ ਪੰਜਾਬ ਬਣ ਗਿਆ। ਅਸੀਂ ਆ ਦੀਵਾਲੀ ਚੱਲਣ ਡਈ ਆ, ਅਸੀਂ ਮਠਿਆਈ ਲੈਣ ਜਾਂਦੇ ਦੁਕਾਨ ਤੋਂ, ਬੱਚੇ ਵਾਸਤੇ ਲੈਣੀ ਲੈਣੀ ਆ। ਅੱਛਾ, ਮਠਿਆਈ ਲੈਣ ਜਾਂਦੇ ਆ ਤੇ ਉਹਦਾ ਗੱਤੇ ਦਾ ਡੱਬਾ ਵੀ ਸਾਨੂੰ ਸਾਢੇ ਤਿੰਨ ਸੌ ਰੁਪਈਏ ਕਿਲੋ ਉਹਨਾਂ ਦਿੱਤਾ, ਤੇ ਸਾਡੀ ਬੋਰੀ ਵੀ ਤੁਲਦੀ ਹੈ, ਖਾਲੀ ਬੋਰੀ ਵੀ ਤੁਲਦੀ ਹੈ। ਵੇਖੋ, ਇਹ ਰੰਗਲਾ ਪੰਜਾਬ ਹੈ ਕਿ ਕੰਗਲਾ ਪੰਜਾਬ ਹੈ? ਜਿਹੜੀ ਅਸੀਂ ਚੀਜ਼ ਦੁਕਾਨ ਤੋਂ ਖਰੀਦਦੇ ਆ, ਉਹ ਸਾਨੂੰ ਰਗੜ ਕੇ ਸੁੱਟ ਦਿੰਦੇ ਆ, ਪਰ ਸਾਡੀ ਚੀਜ਼ ਨੂੰ ਹੱਥਾਂ ਤੇ ਭੜਕਾਉਂਦੇ ਆ। ਹੁਣ ਦੇਖੋ, ਆੜ੍ਹਤੀਏ ਆਉਂਦੇ ਆ, ਐਂ ਕਰਕੇ ਵੇਖ ਕੇ ਸਾਨੂੰ ਐ ਹੱਥ ਭੜਕਾ ਕੇ ਕਹਿੰਦੇ ਜੀ ਸਿੱਲ ਆ, ਇਹਦਾ ਇੰਨਾ ਕੁ ਮੁੱਕ ਆ। ਤੁਸੀਂ ਮਸ਼ੀਨ ਤੇ ਲਾਓ, ਜਿੰਨੀ ਸੈੱਲ ਉਹ ਗੱਲ ਵੱਖਰੀ ਹੈ, ਪਰ ਤੁਹਾਡੇ ਹੱਥ 'ਚ ਕਿਹੜਾ ਕੰਪਿਊਟਰ ਆ? ਤੁਸੀਂ ਐਂ ਕਰਕੇ ਸਾਨੂੰ ਤੇ ਸੱਠ ਸੱਠ ਸੱਤਰ ਸੱਤਰ ਸਾਲ ਸਾਡੇ ਬਜ਼ੁਰਗਾਂ ਨੂੰ ਹੋ ਗਏ ਵਾਹੀ ਕਰਦਿਆਂ ਨੂੰ, ਸਾਨੂੰ ਹੋ ਗਏ ਲਗਭਗ, ਮੇਰੀ ਵੀ ਹੁਣ ਸੱਤਰ ਦੇ ਲਾਗੇ ਉਮਰ ਆ, ਅਸੀਂ ਵੀ ਕੀਤੀ, ਸਾਨੂੰ ਤੇ ਪਤਾ ਨਹੀਂ ਲੱਗਾ ਹੱਥ ਤੇ ਭੜਕਾ ਕੇ ਕਿਸ ਤਰ੍ਹਾਂ ਇਹਦਾ ਮੌਕਜਰ ਚੈੱਕ ਹੁੰਦਾ। ਇਹਨਾਂ ਕੋ ਕਿਹੜਾ ਕੰਪਿਊਟਰ
ਕੀ ਲੱਗਦਾ ਨਹੀਂ ਕਿ ਲੱਗਦਾ ਨਹੀਂ ਅਸੀਂ ਦੇਖਿਆ ਜਿਹੜਾ ਕਿਸਾਨ ਆ, ਅੰਨਦਾਤਾ ਕਿਹਾ ਜਾਂਦਾ ਕਿਸਾਨ ਨੂੰ, ਪਰ ਅਸੀਂ ਦੇਖਿਆ ਜਿਸ ਤਰ੍ਹਾਂ ਦੇ ਕਿਸਾਨਾਂ ਦੇ ਹਾਲਾਤ ਨੇ, ਉਹਨਾਂ ਨੂੰ ਧਰਨਾ ਪ੍ਰਦਰਸ਼ਨ ਕਰਨਾ ਪੈਂਦਾ ਆ ਆਪਣੇ ਵਾਸਤੇ। ਜਿਹੜਾ ਤੁਸੀਂ ਇਹ ਦੇਖਿਆ ਉਹਨਾਂ ਨੂੰ ਰੋਸ ਪ੍ਰਦਰਸ਼ਨ ਕਰਨਾ ਪੈਂਦਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ? ਕਿ ਲੱਗਦਾ ਨਹੀਂ ਕਿਤੇ ਕਿਸੇ ਕਿਸਾਨ ਜਾਂ ਅੰਨਦਾਤਾ ਉਹ ਸੜਕਾਂ ਤੇ ਰੁਲਣ ਵਾਸਤੇ ਰਹਿ ਗਿਆ?
ਜੀ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿ ਕੇ ਗਏ ਸੀ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਸਾਰੀ ਪਰਜਾ ਵੀ ਉਹਨਾਂ ਨੇ ਕੂੜ ਆਖਿਆ, ਪਰ ਇਹ ਜ਼ਿਆਦੇ ਕੂੜ ਹੋ ਗਏ। ਸਾਡੇ ਜਿਹਨੂੰ ਅੰਨ ਦਾ ਦੇਵਤਾ ਕਿਹਾ ਜਾਂਦਾ ਸੀ, ਗੱਲੀ ਬਾਤੀ ਕਹਿੰਦੇ ਆ। ਹੁਣ ਇੱਕ ਵਾਰ ਜਦੋਂ ਕਿਸਾਨ ਬਹੁਤ ਜ਼ਿਆਦਾ ਖੁਦਕਸ਼ੀਆਂ ਕਰਨ ਲੱਗ ਪਏ, ਸਰਕਾਰ ਨੇ ਆਖਿਆ ਵੀ ਇਹਦਾ ਹੱਲ ਕੀ ਹੋਊਗਾ, ਕਿਸਾਨ ਤੇ ਬਹੁਤ ਮਰਨ ਲੱਗ ਪਿਆ। ਉਹਨਾਂ ਨੇ ਫਿਰ ਸਵਾਮੀਨਾਥਨ ਦੀ ਇੱਕ ਸਾਡਾ ਹਾਂ ਪੇ ਆਪਣਾ ਪੇ ਕਮਿਸ਼ਨ ਕਹਿ ਸਕਦੇ ਆ, ਉਹਨੂੰ ਬਿਠਾਇਆ। ਉਹਨੇ ਜਿਹੜੀ ਰਿਪੋਰਟ ਪਹਿਲਾਂ ਤੇ ਜਿਹੜੇ ਸਾਡੇ ਕਾਂਗਰਸ ਵਾਲਿਆਂ ਉਹ ਨਹੀਂ ਲਾਗੂ ਕੀਤੀ। ਫਿਰ ਸਾਡੇ ਜਿਹੜੇ ਨੀਲੀਆਂ ਪੱਗਾਂ ਵਾਲੇ ਆਂਦੇ, ਜਿਹਨੂੰ ਅਸੀਂ ਆਂਦੇ ਹੁੰਦੇ ਹਾਂ ਚਿੱਟੇ ਬੰਗਲੇ ਨੀਲੇ ਮੋਰ, ਉਹ ਵੀ ਚੋਰ ਤੇ ਉਹ ਵੀ ਚੋਰ, ਨਾ ਤੇ ਉਹਨਾਂ ਨੇ ਸਾਡੀ ਐਮਐਸਪੀ ਦੀ ਸਾਨੂੰ ਚਾਲੂ ਕੀਤੀ, ਨਾ ਇਹਨਾਂ ਨੇ ਨੀਲੀਆਂ ਪੱਗਾਂ ਵਾਲਿਆਂ ਨੇ ਕੀਤੀ। ਹੁਣ ਆਹ ਜਿਹੜਾ ਨਕਲੀ ਭਗਤ ਸਿੰਘ ਬਣਿਆ, ਉਹਦੇ ਨਕਲੀ ਪੱਗਾਂ ਬੰਨੀ ਫਿਰਦਾ ਉਹਦੇ ਰੰਗ ਦੀਆਂ, ਇਹਨੇ ਤੇ ਕਰਨੀ ਕੀ ਸੀ, ਇਹ ਵੀ ਸਾਨੂੰ ਲੁੱਟਣਾ ਸ਼ੁਰੂ ਕਰ ਦਿੱਤਾ। ਹੁਣ ਅਸੀਂ ਕਹਿੰਦੇ ਵੀ ਮੈਂ ਮੁਲਾਜ਼ਮ ਵੀ ਰਿਹਾ, ਜੇ ਬਾਰਾਂ ਦਸਾਂ ਬਾਰਾਂ ਸਾਲਾਂ 'ਚ ਪੇ ਕਮਿਸ਼ਨ ਮੁਲਾਜ਼ਮ ਉਹ ਕਾਫੀ ਤਨਖਾਹ ਵੱਧ ਜਾਂਦੀ ਹੈ, ਤੇ ਸਾਡਾ ਸਤਾਰਾਂ ਸਾਲਾਂ 'ਚ ਇੱਕੋ ਹੀ ਪੇ ਕਮਿਸ਼ਨ ਆਇਆ, ਉਹਦੀ ਵੀ ਕੋਈ ਗਰੰਟੀ ਉਹ ਵੀ ਨਹੀਂ ਕਰਨ ਡਏ। ਅਸੀਂ ਇਹਨੇ ਐਮਐਸਪੀ ਦੀ ਗਰੰਟੀ ਲਓ, ਉਹ ਨਹੀਂ ਗਰੰਟੀ ਦੇਤਾ ਜੀ, ਭਾਵੇਂ ਪ੍ਰਧਾਨ ਮੰਤਰੀ ਭਾਵੇਂ ਮੁੱਖ ਮੰਤਰੀ, ਪਰ ਦਿੰਦੇ ਸਾਨੂੰ ਕੱਖ ਨਹੀਂ। ਗੱਲੀ ਬਾਤੀ ਮੈਂ ਵੱਡੀ, ਕਰਤੂਤੀ ਮੇਰੀ ਜਠਾਣੀ।
ਪਰ ਅਸੀਂ ਦੇਖਿਆ ਹੁਣ ਹੜ੍ਹਾਂ ਦੀ ਮਾਰ ਵੱਜੀ ਆ, ਸਭ ਤੋਂ ਵੱਧ ਹਲਕਾ ਅਜਨਾਲਾ ਰਮਦਾਸ ਦੀ ਗੱਲ ਕਰੀਏ, ਉੱਥੇ ਵੀ ਜਿਹੜੇ ਮੁੱਖ ਮੰਤਰੀ ਸਾਹਿਬ ਪਹੁੰਚੇ ਤੇ ਹੜ੍ਹ ਪੀੜਤਾਂ ਨੂੰ ਉਹਨਾਂ ਨੇ ਮੁਆਵਜ਼ਾ ਦਿੱਤਾ ਵੱਡੀ ਤਾਦਾਦ ਵਿੱਚ, ਉਹਦੇ ਬਾਰੇ ਕਹਿਣਾ ਤੁਹਾਡਾ?
ਇਹ ਵੇਖੋ ਜੀ, ਇੱਕ ਰਾਜੇ ਨੇ ਦਰਬਾਰ ਲਾਇਆ ਸੀ ਜੀ, ਉੱਥੇ ਇੱਕ ਮਰਾਸੀ ਗਾਉਂਦਾ, ਉਹਨੇ ਮਰਾਸੀ ਕਹਿਣ ਲੱਗਾ ਵੀ ਤੂੰ ਗੀਤ, ਉਹਨੇ ਗੀਤ ਸੁਣਾਇਆ ਤੇ ਉਹ ਰਾਜਾ ਕਹਿੰਦਾ ਵੀ ਇਹਨੂੰ ਪੰਜ ਸੌ ਕਿੱਲਾ ਜ਼ਮੀਨ ਦੇ ਦਿਓ।
ਉਹ ਬੜਾ ਖੁਸ਼ ਹੋਇਆ। ਉਹਨੇ ਆ ਕੇ ਬੱਕਰੀਆਂ ਭੇਡਾਂ ਵੇਚਤੀਆਂ ਦਾ ਮੈਨੂੰ ਤੇ ਪੰਜ ਸੌ ਕਿੱਲਾ ਜ਼ਮੀਨ ਦੇ ਦਿੱਤੀ ਆ। ਉਹਨੇ ਕਿਹਾ ਚਲੋ ਠੀਕ ਆ ਜੀ। ਜਦੋਂ ਉਹਦੇ ਬੱਕਰੀਆਂ ਬੁੱਕਰੀਆਂ ਵੇਚਤਿਆਂ ਤੇ ਘਰ ਦੀਆਂ ਦੀ ਜਾਂ ਮਰਾਸੀਆ ਪੰਜ ਸੌ ਕਿੱਲਾ ਰਾਜੇ ਨੇ ਜ਼ਮੀਨ ਦਿੱਤੀ ਆ, ਉਹ ਤੇ ਲਾਇਆ। ਉਹ ਗਿਆ ਜੀ, ਜਿਹੜੀ ਉਹਨੇ ਉਹਨੂੰ ਦਿੱਤਾ ਸੀ ਟੋਕਨ ਦਿੱਤਾ, ਉਹਨੇ ਆਓ ਜੀ ਬਹਿ ਜਾਓ। ਉਹ ਕਹਿੰਦੇ ਜੀ ਉਹ ਪੰਜ ਸੌ ਕਿੱਲਾ ਜਿਹੜੀ ਜ਼ਮੀਨ ਦਿੱਤੀ ਆ ਉਹ ਤੇ ਮੈਨੂੰ ਦੇ ਦਿਓ। ਆਂਦਾ ਕਿਹੜੀ ਜ਼ਮੀਨ ਦੀ ਗੱਲ ਕਰਦਾ? ਉਹ ਤੂੰ ਗੀਤ ਗਾਇਆ, ਮੈਂ ਖੁਸ਼ ਹੋ ਗਿਆ, ਮੈਂ ਤੈਨੂੰ ਪੰਜ ਸੌ ਕਿੱਲਾ ਦੇਤਾ, ਤੂੰ ਖੁਸ਼ ਹੋ ਗਿਆ, ਨਾ ਦਿੱਤਾ ਨਾ ਲਿਆ। ਇਹ ਤੇ ਖੁਸ਼ ਕਰਦਾ, ਦਿੱਤਾ ਲਿਆ ਕਿਸੇ ਨੂੰ ਕੱਖ ਨਹੀਂ। ਹਾਂਜੀ, ਉੱਥੇ ਉੱਥੇ ਦੇ ਜੀਂਦੇ ਰਹਿਣ ਸਾਡੇ ਗਦਰੀ ਬਾਬੇ, ਜਿਹੜੇ ਬਾਬੇ ਸਾਡੇ ਸੇਵਾ ਸੇਵਾ ਵਾਲੇ, ਇਹਨਾਂ ਦੇ ਬਚਾਇਆ ਕੁਝ ਸਾਡੀਆਂ ਜਥੇਬੰਦੀਆਂ। ਹੁਣ ਸਮਝ ਲਓ ਡੱਲੇਵਾਲ ਸਾਹਿਬ ਹੈ, ਇਹ ਘੱਟ ਤੋਂ ਘੱਟ ਦੋ ਮਹੀਨੇ ਤੋਂ ਅਸੀਂ ਉੱਥੇ ਰਾਸ਼ਨ ਪਹੁੰਚਾਉਂਦੇ ਰਹੇ ਹਾਂ। ਹੁਣ ਸਾਨੂੰ ਫਿਕਰ ਅਸੀਂ ਉਹਨਾਂ ਨੂੰ ਬੀਜ ਵੀ ਦੇਣਾ ਹੈ, ਉਹਨਾਂ ਨੂੰ ਖਾਦ ਵੀ ਦੇਣੀ ਆ, ਉਹਨਾਂ ਦੀਆਂ ਪੈਲੀਆਂ ਵੀ ਪੱਧਰੀਆਂ ਕਰਕੇ ਦੇਣੀਆਂ। ਇਹਨੇ ਕਦੋਂ ਦੇਣਾ? ਜਦੋਂ ਕਣਕ ਦਾ ਸੀਜ਼ਨ ਲੰਘ ਗਿਆ। ਸਾਨੂੰ ਇਹਨੇ ਆਪ ਆਖਿਆ ਸੀ, ਕਹਿੰਦਾ ਜੀ ਜਿਸਕਾ ਖੇਤ ਉਸਕੀ ਰੇਤ, ਤੁਸੀਂ ਵੀ ਸੁਣਿਆ ਪੱਤਰਕਾਰ ਜੇ। ਪਰ ਹੁਣ ਇਹਨੇ ਪਰਚੀਆਂ ਵਾਲੇ ਉੱਥੇ ਬਹਾਤੇ ਆ, ਕਿਸਾਨਾਂ ਨੂੰ ਰੇਸ ਕੱਢਣ ਨਹੀਂ ਦਿੰਦਾ। ਜੇ ਕੱਢ ਕੇ ਵੇਚਣੇ, ਇਹ ਰੰਗਲਾ ਪੰਜਾਬ ਨਹੀਂ ਕੰਗਲਾ ਪੰਜਾਬ ਹੈ। ਬੇਨਤੀ ਕਰਦਾ ਹੈ ਕਿ ਇਹੋ ਜਿਹੇ ਨੇਤਾ ਤੋਂ ਸਾਨੂੰ ਬਚ ਕੇ ਰਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖਿਆ ਕਿਸਾਨਾਂ ਵਿੱਚ ਕਾਫੀ ਰੋਸ਼ ਆ, ਹਜੇ ਵੀ ਜਿਹੜਾ ਇਹਨਾਂ ਦੇ ਮਨ 'ਚ ਰੋਸ਼ ਹੈ ਤੇ ਇਹਨਾਂ ਕਿਹਾ ਵੀ ਇੱਥੇ ਜਿਹੜਾ ਇਹ ਧਰਨਾ ਇਸੇ ਤਰ੍ਹਾਂ ਹੀ ਜਿਹੜਾ ਉਹ ਚੱਲਦਾ ਰਹੇਗਾ।